ਤਿੰਨ ਸਟਾਰਟ। ਸਾਹਮਣੇ ਦੇਖੀਏ, ਹਾਏ ਹਾਏ ਹਾਏ, Tractor ਦੇਖੋ ਕਿੰਨੀ ਹਰਵਾਈ ਕਰਦਾ ਓਏ ਮੁੰਡਿਆ। ਆਹ ਹੂਟਰ ਬੋਲਦੇ ਨੇ ਕਿ ਸਵਰਾਜ ਦੇ ਉੱਤੇ ਬੈਠਾ ਵੇ। ਆਏ ਆ ਨਜ਼ਾਰੇ ਵਾਲੀ ਗੱਲ, ਇੱਕ ਵਾਰੀ ਮੈਚ ਵਧੀਆ ਲੱਗਿਆ ਤਾਂ ਜੇ ਜੇ ਸਵਾਦ ਆ ਗਿਆ ਤਾੜੀ ਤੇ ਕਿਲਕਾਰੀ ਮਾਰ ਦੇ।
ਬੱਲੇ ਬੱਲੇ, ਖਿੱਚੋ ਨੌਜਵਾਨਾਂ,
ਉਹ ਖਿੱਚ ਓਏ ਨੌਜਵਾਨਾਂ, ਆਏ ਹਾਏ ਹਾਏ
ਹਾਏ ਮੇਰੇ ਰੱਬਾ, ਕਿੱਥੇ।
ਇੱਥੇ ਆ ਕੇ ਸਟਾਰਟ। ਉਹ ਕਹਿੰਦੇ ਤਲਵੰਡੀ ਬੁੱਧ ਸਿੰਘ ਵਾਲੇ ਤੋਂ ਪੁੱਛਿਆ ਇਹ Tractor ਮੇਰੇ ਮਿੱਤਰੋ, ਤਰਨਤਾਰਨ ਜ਼ਿਲ੍ਹੇ ਦਾ। ਸਟਾਰਟ। ਲਓ ਦੂਜੇ ਬੰਨੇ ਦੇਖੀਏ ਮੇਰੇ ਵੀਰੋ, ਇਹ Tractor ਕਹਿੰਦੇ ਇਸ ਵੇਲੇ ਸੱਤੀ ਦੀ ਚੱਲ ਰਿਹਾ। ਲਓ ਦੂਜੇ ਪਾਸੇ ਦੇਖੀਏ ਮੇਰੇ ਵੀਰੋ, ਇਹ ਸੱਤੀ ਦੀ Holland ਨਿਊ ਐਡੀਸ਼ਨ ਵਾਲਾ। ਕਹਿੰਦੇ ਹੁਣ ਤੱਕ ਦੇ ਟਰੈਕਟਰਾਂ ਦੇ ਗਿਣਤੀ ਕਰੀਏ ਤਾਂ ਇਹ ਹੁਣ ਤੱਕ ਦਾ ਮਹਿੰਗਾ Tractor ਹੈ ਮੇਰੇ ਵੀਰੋ, ਇਹ ਮਹਿੰਗਾ Tractor ਆ ਚੱਲਿਆ। ਇਹਦੀ ਗੱਲ ਗੋਲ ਕਰ ਲਈ, ਇਹ ਏਜੰਸੀ ਦੇ ਰੇਟ ਦਾ ਪਤਾ ਕਰੀਏ ਤਾਂ ਇਹਦਾ ਵਜਨ ਥੋੜਾ ਜਿਹਾ ਮੁੱਲ ਮਹਿੰਗਾ ਬਣ ਜਾਂਦਾ। ਪਰ ਦੂਜੇ ਪਾਸੇ ਦੇਖੀਏ, ਉਹ ਕਹਿੰਦੇ ਅੱਜ ਮੇਲਾ ਬੁੱਧ ਸਿੰਘ ਦਸੂਹੇ ਵਾਲਿਆ, ਐਨ ਕਹਿੰਦੇ ਸਵਾਦ ਆਇਆ ਪਿਆ। ਉਹ ਮੇਲਾ ਕਹਿੰਦੇ ਸੁਰ ਸਿੰਘ ਦੀ ਧਰਤੀ ਤੇ ਚੱਲ ਰਿਹਾ।
ਆਓ ਕਹਿੰਦੇ ਸੁਰ ਸਿੰਘ ਦੀ ਧਰਤੀ ਤੇ ਮੇਲਾ ਚੱਲਦਾ, ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ। ਉਹ ਮੇਲਾ ਸੁਰ ਸਿੰਘ ਦੇ ਵਿੱਚ ਚੱਲਦਾ, ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ, ਐਨ ਕਹਿੰਦੇ ਚਾਅ ਨਹੀਂ ਚੱਕਿਆ ਜਾਂਦਾ। ਅੱਜ ਸਾਰੀ ਸੰਗਤ ਆਹ ਸਵਾਦ ਵੱਖਰਾ ਮੇਰੇ ਵੀਰੋ, ਆਹ ਏਰੀਏ 'ਚ ਕਹਿੰਦੇ ਆਹ ਸਵਾਦ ਵੱਖਰਾ ਟਰਾਲੀ ਖਿੱਚ ਮੁਕਾਬਲੇ ਦਾ ਮੇਰੇ ਵੀਰੋ। ਅੱਜ ਕਹਿੰਦੇ ਰੌਣਕਾਂ ਲੱਗੀਆਂ ਹੋਈਆਂ ਨੇ। ਖਿੱਚੋ ਨੌਜਵਾਨਾਂ, ਖਿੱਚੋ ਨੌਜਵਾਨਾਂ। ਲਓ ਦੇਖੋ ਮੈਦਾਨ ਦੇ ਵਿੱਚ ਐਨ ਕਹਿੰਦੇ ਲੱਗਿਆ ਜ਼ੋਰ। ਬੱਲੇ ਬੱਲੇ ਬੱਲੇ, ਖਿੱਚੋ ਨੌਜਵਾਨਾਂ,
ਉਹ ਖਿੱਚ ਓਏ ਨੌਜਵਾਨਾਂ, ਆਏ ਹਾਏ ਹਾਏ
ਹਾਏ ਮੇਰੇ ਰੱਬਾ, ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ, ਘੜਿਆ ਚੜ੍ਹਾ ਤੂੰ ਮੈਨੂੰ
ਇੱਥੇ ਆ ਕੇ ਲਾ ਦੇ ਪਾਰ ਵੇ। ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ, ਉਹ ਘੜਿਆ ਚੜਾ ਤੋਂ ਮੈਨੂੰ ਲਾ ਦੇ। ਗਰਾਊਂਡ ਦੇ ਵਿੱਚ ਭੇਜ ਦਿਓ ਜੀ।
ਆਹ ਦਿੱਲੀ ਵਾਲੀ ਜੈਂਕਣ, ਦਿੱਲੀ ਵਾਲੀ ਜੈਂਕਣ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ।
ਆਪਾਂ ਨੂੰ ਨਹੀਂ ਬਾਹਲਾ ਪਤਾ।
ਟੀਮ ਨਾਲ ਰਲ ਕੇ ਜਿਹੜਾ ਇਹ ਮੇਲਾ ਕਰਾਇਆ, ਬਹੁਤ ਵੱਡੀ ਮੁਬਾਰਕਬਾਦ ਆ ਮੇਰੇ ਵੀਰੋ। ਆਉਣ ਵਾਲੇ ਟਾਈਮ ਦੇ ਵਿੱਚ ਸਾਥ ਦੇਣ ਵਾਲੀ ਗੱਲ ਹੋ ਜਾਂਦੀ ਆ। ਉਧਰ ਕਹਿੰਦੇ ਬਾਈ ਨੋਟਾਂ ਨੂੰ ਜ਼ਰੂਰ ਇਸੇ ਤਰ੍ਹਾਂ ਕਹਿੰਦਾ ਅਗਲੇ ਸਾਲ ਵੱਡੇ ਗਰਾਊਂਡ ਹੋਣਗੇ।
ਵੀਰੇ ਉਰੇ ਆ ਕੇ ਰੋਕ ਲਿਓ ਇੱਕ ਮਿੰਟ ਦੇ ਲਈ, ਉਰੇ ਰੋਕ ਲਿਓ, ਬੰਦੇ ਬਾਰੇ ਭੇਜ ਦਈਏ।
ਇਹ ਗੋਪੀ
ਇੱਥੇ ਲਿਆ ਭਾਈ ਨੇੜੇ। ਹਾਂ, ਇਹੀ ਤਾਂ ਪੰਗਾ ਪੈਂਦਾ। ਰੋਕੋ ਜੀ। ਇਹ Tractor ਜੀ ਕਹਿੰਦੇ ਜ਼ਿਲ੍ਹਾ ਜਲੰਧਰ ਦਾ ਸ਼ਾਹਕੋਟ ਦੇ ਏਰੀਏ ਦਾ ਢੰਡੋਵਾਲ ਪਿੰਡ ਆ ਜਿੱਥੋਂ ਪੁੱਜਿਆ। ਅੰਗਰੇਜ਼ ਬਾਈ ਹੁਣੀ ਵੱਡਾ ਮਾਣ ਕਰਦੇ ਆ ਮੁੰਡਾ ਗੋਪੀ ਜੱਥਾ, ਜ਼ਿਲ੍ਹਾ ਜਲੰਧਰ ਦਾ ਸ਼ਾਹਕੋਟ ਦੇ ਏਰੀਏ ਦਾ ਢੰਡੋਵਾਲ ਪਿੰਡ ਤੋਂ ਪੁੱਜਿਆ ਹੋਇਆ Tractor ਆ ਮੇਰੇ ਵੀਰੋ। ਲਓ ਕਹਿੰਦੇ ਐਨ ਸਟਾਰਟਿੰਗ ਪੁਆਇੰਟ ਤੇ ਬਿਲਕੁਲ ਤਿਆਰੀ ਦੇ ਵਿੱਚ ਹੈ। ਉਧਰਲੇ ਪਾਸੇ ਹਾਂਜੀ ਭਾਜੀ ਸਾਡੇ ਨਾਲ ਤਾਲਮੇਲ ਬਣਾ ਕੇ ਰੱਖਿਓ। ਇੱਕ ਦੋ ਤਿੰਨ ਤੇ ਸ਼ੁਰੂ ਹੋਣਾ, ਇੱਕ ਦੋ ਤਿੰਨ ਸਟਾਰਟ। ਸਾਹਮਣੇ ਦੇਖੀਏ, ਹਾਏ ਹਾਏ ਹਾਏ, Tractor ਦੇਖੋ ਕਿੰਨੀ ਅਰਵਾਈ ਕਰਦਾ ਓਏ ਮੁੰਡਿਆ। ਆਹ ਹੂਟਰ ਬੋਲਦੇ ਨੇ ਕਿ ਸਵਰਾਜ ਦੇ ਉੱਤੇ ਆ ਬੋਲਦੇ ਨੇ ਜਿਵੇਂ ਹੂਟਰ। ਟਰਾਲੀ ਖਿੱਚ ਮੁਕਾਬਲਿਆਂ ਵਿੱਚ ਮਸ਼ਹੂਰ ਹੋ ਗਿਆ। ਉਹ ਬੱਸੀ ਗੁਜਰਾਂ ਵਾਲਾ ਸਕੂਟਰ ਟਰਾਲੀ ਖਿੱਚ ਮੁਕਾਬਲਿਆਂ ਵਿੱਚ ਮਸ਼ਹੂਰ ਹੋ ਗਿਆ। ਉਹ ਬੱਸੀ ਗੁਜਰਾਂ ਵਾਲਾ ਸਕੂਟਰ ਉਹ ਵੀ ਪੁੱਜਿਆ ਹੋਇਆ ਭਾਜੀ, ਤੁਹਾਨੂੰ ਬੁਲਾਉਂਗਾ ਤਾਂ ਉਹਨੂੰ ਅਸੀਂ ਪਿਆਰ ਦੇ ਨਾਲ ਪਈਆ ਸਕੂਟਰ ਕਹਿ ਜਾਂਦੇ ਆ। ਪਰ ਜੱਗਿਆ ਲਾਟ ਨਹੀਂ ਟੁੱਟਦੀ, ਜਲੰਧਰ ਜ਼ਿਲ੍ਹੇ ਵਾਲੇ ਆਹ ਗੋਪੀ ਚੱਠੇ ਦੇ Tractor ਦੀ ਜੱਗਿਆ।
ਆਹ ਕਹਿੰਦੇ ਲਾਟ ਨਹੀਂ ਟੁੱਟਦੀ ਮੇਰੇ ਵੀਰੋ। ਆਹ ਵੇਖੋ ਕਹਿੰਦੇ ਦਿਲ ਵਾਲੇ ਭੱਠੇ ਵਾਂਗੂ ਧੂਆਂ ਕੱਢਣ ਲਾਤਾ, ਆਹ ਦਿਲ ਵਾਲੇ ਭੱਠੇ ਵਾਂਗੂ ਧੂਆਂ ਕੱਢਣ ਲਾਤਾ ਮੇਰੇ ਵੀਰੇ। ਬੱਲਾਂ ਲੱਗੀਆਂ ਹੋਈਆਂ ਟਿਕਾਣੇ, ਲਓ ਵੇਖ ਖਿੱਚ ਲਾ ਮੁੰਡਿਆ, ਆਹ ਕਮਾਲ ਕਰਨੀ ਪੈਣੀ ਆ, ਕਮਾਲ ਕਰਨੀ ਪੈਣੀ ਆ, ਲਾਉਣਾ ਪੈਣਾ ਜ਼ੋਰ। ਆਹ ਨੱਪ ਲਾ ਕੀਲੀ, ਸਵਾਦ ਕਹਿੰਦੇ ਫੇਰ ਆਵੇਗਾ, ਸਵਾਦ ਕਹਿੰਦੇ ਫੇਰ ਆਵੇਗਾ। ਆਹ ਵੇਖੋ ਕਹਿੰਦੇ ਦਰਸ਼ਕ ਵੀ ਨਜ਼ਾਰਾ ਲੈ ਰਹੇ ਆ, ਸਵਾਦ ਲੈ ਰਹੇ ਆ, ਐਨ ਕਹਿੰਦੇ ਗੱਲਾਂ ਬਾਤਾਂ ਟਿਕਾਣੇ ਨੇ। ਟਰੈਕ ਵਾਲਿਓ ਕਿਹੜਾ ਦੂਜਾ ਹੋ ਜਾਣਾ।
ਉਹ ਜੱਗਿਆ ਦੇਖੋ ਇੱਕ ਪਾਸੇ, ਇੱਕ ਪਾਸੇ ਦਰਸ਼ਕਾਂ ਨੇ ਧੂੰਆਂ ਮਰੋਲ ਹੋ ਗਿਆ। ਦਰਸ਼ਕੋ ਲੱਗਦਾ ਸੋਨੂੰ ਵੀ ਇਹ ਟਾਈਮ ਤੋੜੂ ਜਾਂ ਨਹੀਂ, ਇਹ ਤੁਹਾਡਾ ਕਹਿੰਦੇ ਕੀ ਵਿਚਾਰਾ। ਉਹ ਰਾਣਿਆ ਆ ਆਉਂਦਾ ਅੱਠ ਪਚਵੰਜਾ ਸੂਕ ਦਾ, ਉਹ ਰਾਣਿਆ ਦੇਖ ਨਜ਼ਾਰਾ।
ਆਓ ਬੱਲੇ ਬੱਲੇ,
ਇੱਕ ਵਾਰੀ ਕੋਲਾ ਪਾ ਦਿਓ, ਇੱਕ ਵਾਰੀ ਦੱਸੋ ਵੀ ਟਾਈਮ ਤੋੜੂ ਜਾਂ ਨਹੀਂ ਤੋੜੂ। ਇਹ ਆ ਬੱਲੇ ਬੱਲੇ, ਆਹ ਮੇਲਾ ਬਣ ਗਿਆ।
ਆਓ
ਦਿਲਬਾਗ ਸਿੰਘ ਜੀ, ਇਹ ਆ ਮੇਲਾ ਕਹਿੰਦੇ, ਇਹ ਮੇਲਾ ਕੋਟਲੀ ਸ਼ੇਰ ਸਿੰਘ ਟਰਾਲੀ ਖਿੱਚ ਮੁਕਾਬਲਾ। ਇੱਕ ਵਾਰੀ ਫੇਰ ਦਰਸ਼ਕੋ ਇੱਧਰਲੇ ਪਾਸੇ, ਟਾਈਮ ਤੋੜੂ, ਟਾਈਮ ਤੋੜੂ ਜਾਂ ਨਹੀਂ? ਮਾੜਾ ਜਿਹਾ ਖਿੱਚ ਕੇ ਜੱਗਿਆ, ਜੱਗਿਆ, ਉਹ ਜੱਗਿਆ ਮੈਚ ਦੇ ਅੰਦਰ ਮਾਰ
ਲਾਓ ਸਾਹਮਣੇ, ਉਹ ਦਰਸ਼ਕੋ ਰੌਲਾ ਰੱਪਾ, ਆਓ ਘੁੰਮ ਗਿਆ ਕਹਿੰਦੇ ਪਰਨੇ ਘੁੰਮ ਗਏ, ਘੁੰਮ ਗਏ, ਘੁੰਮ ਗਏ, ਲੱਗਿਆ ਜ਼ੋਰ, ਹੋ ਜੂਗੀ ਕਮਾਲ ਮੇਰੇ ਮਿੱਤਰੋ, ਹੋ ਜੂਗੀ ਕਮਾਲ।
ਅੱਪੋ ਉਹ ਜੇ ਸਵਾਦ ਆ ਗਿਆ ਇੱਕ ਵਾਰੀ ਤਾੜੀ ਤੇ ਕਿਲਕਾਰੀ ਮਾਰ ਦਿਓ।
ਆ ਰੌਲਾ ਰੱਪਾ।
ਹਾਏ ਹਾਏ, ਆ ਬਣ ਗਿਆ ਮੇਲਾ। ਉਹ ਤੁਹਾਡੇ ਸਾਹਮਣੇ ਸਕਰੀਨ ਤੇ ਨੰਬਰਾਂ ਦੇ ਕਹਿੰਦੇ ਦੇਖੋ, ਆਹ ਦੇਖਣਾ ਤੇ ਵਧੀਆ ਨੌਜਵਾਨ ਜਸਨ ਸਰਪੰਚ ਜੀ ਸਾਡੇ ਸਿਸਨੇਵਾਲ ਤੋਂ ਵਿਸ਼ੇਸ਼ ਤੌਰ ਤੇ ਸਾਡੇ ਵੀਰਾਂ ਨੂੰ ਪੁੱਜੇ ਆ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ ਜੀ। ਥ੍ਰੀ ਸਟਾਰਟ। ਸਾਹਮਣੇ ਦੇਖੀਏ ਮੇਰੇ ਵੀਰੋ, ਇਸ ਵੇਲੇ ਕਹਿੰਦੇ ਅਨੋਖਰਵਾਲ ਪਿੰਡ ਆ ਮੇਰੇ ਵੀਰੋ, ਸ਼ਹੀਦ ਭਗਤ ਸਿੰਘ ਨਗਰ ਤੋਂ ਪੁੱਜਿਆ ਹੋਇਆ Tractor ਆ। ਕਹਿੰਦੇ ਗੋਪੀ ਪੁਰਤਗਾਲੀ ਦਾ ਮਾਣ ਕਰਦਾ। ਉਹ ਸਾਹਮਣੇ ਦੇਖੋ ਮੇਰੇ ਵੀਰੋ, ਜੇ ਮੈਂ ਗੱਲ ਕਰਾਂ ਦਬਾਬੇ ਦੇ ਖੇਤਰ ਦੇ ਵਿੱਚ ਸਭ ਤੋਂ ਵੱਧ ਸੱਤੀ ਤੇ ਨਿਊ Holland ਨੂੰ ਬੰਦਾ ਪਿਆਰ ਕਰਦਾ ਮੇਰੇ ਵੀਰੋ। ਔਰ ਦੂਜੇ ਪਾਸੇ ਦੇਖੀਏ ਇਸ ਵੇਲੇ ਜਗਿਆ ਭਗਤ ਸਿੰਘ ਗੱਡੀ ਬੜੀ ਵਧੀਆ,
ਆਹ ਗੱਡੀ ਬਾਹਲੀ ਵਧੀਆ, ਆਹ ਗੱਡੀ ਵਾਲੀ ਬਾਹਲੀ ਵਧੀਆ, ਪਰ ਉੱਥੇ ਆ ਕੇ ਕਹਿੰਦੇ ਏਰੀਆ ਬਣ ਜਾਂਦਾ,
ਤਕੜਾ ਹੋ ਜਾਂਦਾ ਭੈਣ।
ਔਰ
ਇਹ ਏਰੀਆ ਇੱਥੇ ਆ ਕੇ ਬਣਦਾ।
ਔਰ ਪੰਨੇ ਜੋ ਟਰੈਕਟਰ ਲੈ ਕੇ ਪੁੱਜੇ ਨੇ ਔਰ ਕਹਿੰਦੇ ਰਾਣਾ ਭਾਜੀ ਜੁੜੇ ਹੋਏ ਨੇ।
ਉਹ ਪਰ ਇੱਥੋਂ ਵੀ ਆ ਗਿਆ
ਤਾੜੀ ਮਾਰੋ ਤਾੜੀ।
ਉਹ ਬੱਲੇ ਬੱਲੇ
ਬੱਲੇ ਵੀਰਿਓ,
ਉਹ ਲੋਈਆਂ ਘੁੰਮ ਗਈਆਂ।
ਉਹ ਦੇਖੀ ਕਰਾਂ ਨਵ ਯੂ ਐਸ ਏ ਵਾਲਿਆ
ਉਹ ਘੁੰਮ ਗਏ।
ਬੱਲੇ ਬੱਲੇ,
ਉਹ ਕਹਿੰਦੇ ਕਹਿੰਦੇ ਕਾਰਡ ਬਣਾਊਗਾ, ਉਹ ਰੌਲਾ ਰੱਪਾ ਪਾ ਦੇ।
ਬੱਲੇ ਹੋਈ ਵਧੀਆ,
ਉਹ ਬੱਲੇ ਬੱਲੇ ਬੱਲੇ,
ਮੇਲਾ, ਉਹ ਬੱਲੇ ਬੱਲੇ ਹੋ ਗਈ ਜੱਗਿਆ,
ਉਹ ਬੱਲੇ ਬੱਲੇ,
ਉਹ ਕਮਾਲ ਹੋ ਗਈ ਆ,
ਆਹ ਕਮਾਲ ਹੋ ਗਈ। ਆਹ ਦੇਖੋ,
ਉਹ ਜਿੱਥੋਂ ਜਿੱਥੋਂ ਦੀ ਲੜਕਦਾ ਰੌਲਾ ਰੱਪਾ ਦਾ ਪਾ ਦਿਓ ਦਰਸ਼ਕੋ।
ਓ ਲਲਕਰਾ, ਓ ਲਲਕਰਾ, ਆਹ ਵੇਖੋ ਕਿ ਸੜਕਾਂ ਤੇ ਇਉਂ ਫਿਰਦੇ ਉਹ ਜਿਵੇਂ ਪਿਓ ਦਾ ਰਾਜ ਹੁੰਦਾ।
ਉਹ ਸੜਕਾਂ ਤੇ ਆਉ ਫਿਰਦੇ ਉਹ ਜਿਵੇਂ ਪਿਓ ਦਾ ਰਾਜ ਹੁੰਦਾ। ਅੱਜ ਕਹਿੰਦੇ ਰਾਜ ਕਹਿੰਦੇ ਸੱਤੀ ਦੀ ਦਾ ਹੋਣ ਵਾਲਾ, ਉਹ ਖਿੱਚ ਕੇ ਜ਼ਮਾਨਾ, ਉਹ ਗੱਲਾਂ ਵੱਖਰੀਆਂ, ਉਹ ਰੌਲਾ ਰੱਪਾ ਪਾ ਦੇ ਜੱਗਿਆ। ਇਹ ਕਹਿੰਦੇ ਰਾਣੇ ਦਾ ਮੇਲਾ, ਇਹ ਰਾਣੇ ਦਾ ਮੇਲਾ, ਬੱਲੇ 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 ਬੱਲੇ।
ਰਾਣਿਆ ਰਾਣਿਆ ਰਾਣਿਆ, ਓ ਬੱਲੇ, ਓ ਸ਼ਾਬਾ, ਓ ਬੱਲੇ, ਓ ਸ਼ਾਬਾ, ਓ ਸ਼ਾਬਾ ਸ਼ਾਬਾ ਆਬੇ।
ਜੇ ਸਵਾ- ਜੇ ਸਵਾਦ ਆ ਗਿਆ ਤਾੜੀ ਤੇ ਕਿਲਕਾਰੀ ਮਾਰ ਦੇ।
ਆਉਂਦੀ ਟਰਾਲੀ ਟੱਪੇ ਪਾਉਂਦੀ ਕਿ ਨਹੀਂ?
ਇਹ ਆ ਮੇਲਾ ਕਹਿੰਦੇ ਕੋਟਲੀ ਸੁਰ ਸਿੰਘ ਦਾ, ਇਹ ਆ ਰੌਣਕ ਬਾਈ ਹੁਣਾਂ ਦਾ ਮੇਲਾ, ਇਹ ਆ ਕਹਿੰਦੇ ਹਰਭੇਜ ਬਾਈ ਹੁਣਾਂ ਦਾ ਮੇਲਾ, ਇਹ ਡਾਕਟਰ ਗੋਬਿੰਦ ਹੁਣਾਂ ਦਾ ਮੇਲਾ,
ਠੀਕ ਆ ਯਾਰ, ਇੱਕ ਅਠਵੰਜਾ ਇਕੱਤੀ।
ਇਹ ਕਹਿੰਦੇ ਇਹ ਕਹਿੰਦੇ ਬਾਬੇ ਬਿਧੀ ਚੰਦ ਦਾ ਮੇਲਾ, ਇਹ ਬਾਬੇ ਬਿਧੀ ਚੰਦ ਦਾ ਮੇਲਾ ਮੇਰੇ ਵੀਰੋ।
ਇਹ ਸਰਪੰਚ ਉਹਨਾਂ ਦਾ ਮੇਲਾ ਬਾਈ।
ਆਓ ਬਈ ਜਲਦੀ, ਅਗਲਾ Tractor ਵੀਰੇ ਉਹ ਵੀ ਆ ਜਾਓ ਜਲਦੀ, ਅਗਲਾ Tractor ਉਹ ਵੀ ਆ ਜਾਵੇ। ਜਿਹੜੇ Tractor ਦੌੜ ਲਏ ਉਹ ਬਾਹਰ।
ਉਧਰ ਫਤਿਹ ਫੋਰਸ ਵਾਲੇ ਸਾਡੇ ਵੀਰ, ਫੋਰਸ ਗਰੁੱਪ ਦਾ ਧੰਨਵਾਦ ਆ। ਤੇ ਬਾਈ ਗੋਪੀ ਦੀ ਕਹਿੰਦੇ ਚੈਨੀ ਗੋਸਲ ਦੇ ਨਾਲ ਭਰਾਵਾਂ ਤੋਂ ਵੱਧ ਕੇ ਜਾਰੀ ਹੈ। ਕਹਿੰਦੇ ਗੋਪੀ ਕਾਲਾ ਅਫਗਾਨਾ ਪਿੰਡ ਵਾਲਾ ਅੱਠ ਸੌ ਪਚਵੰਜਾ ਤੇ ਵੱਡਾ ਮਾਣ ਕਰਦਾ। ਪਰ ਇਧਰਲੇ ਪਾਸੇ ਆਹ Tractor ਆ ਪੰਧੇਰ ਸਾਹਿਬ, ਮੈਨੂੰ ਦੱਸਿਓ ਮਾੜਾ ਜਿਹਾ ਵੀ ਕਿਹੜਾ ਇਹਦਾ ਸਰਨਾਵਾ ਆਪਾਂ ਦੱਸ ਦਈਏ Tractor ਦਾ ਕਿੱਥੋਂ ਪੁੱਜਿਆ। ਮਾੜਾ ਜਿਹਾ ਇੱਕ ਵਾਰੀ ਆਪਾਂ ਚਾਨਣਾ ਪਾ ਦਈਏ ਮੇਰੇ ਵੀਰੋ। ਇਹਨੂੰ ਇਹਨੂੰ ਇੱਕ ਵਾਰੀ ਰੋਕ ਲਿਓ, ਰੋਕ ਲਿਓ ਜੀ ਇਹਨੂੰ। ਇੱਕ, ਦੋ, ਤਿੰਨ, ਸਟਾਰਟ।
ਆਓ ਚੱਲਿਆ ਕਹਿੰਦੇ ਮੁੰਡਾ ਹਰਿਆਣੇ ਵਾਲਾ ਮੇਰੇ ਵੀਰੋ।
ਉਹ ਕਹਿੰਦੇ ਟਕੇੜੀ ਪਿੰਡਾ ਮੇਰੇ ਵੀਰੋ, ਕੁਰੂਕਸ਼ੇਤਰ ਜ਼ਿਲ੍ਹਾ, ਤੇ ਇਹ ਕਹਿੰਦੇ ਕੁਰੂਕਸ਼ੇਤਰ ਤਹਿਸੀਲ, ਤੇ ਕਹਿੰਦੇ ਹੋਵੇ ਦੇ ਲਾਗਿਓਂ ਪੁੱਜਿਆ, ਤੇ ਹੋਵੇ ਦੇ ਲਾਗਿਓਂ ਪੁੱਜਿਆ ਮੇਰੇ ਵੀਰੋ। ਜਦ ਹੋਵੇ ਤੋਂ ਚੀਕੇ ਨੂੰ ਆਉਂਦੇ ਹੋ, ਮੇਨ ਰੋਡ ਤੇ ਵਸਾ ਪਿਆ ਪੈਂਦਾ, ਉੱਥੇ ਲਿਖਿਆ ਹੋਇਆ।
ਉਹ ਕਹਿੰਦੇ John Deere ਮੇਰੇ ਵੀਰੋ, ਪਰ ਇਹਨੂੰ ਚੈਨੀ ਚਲਾ ਦਿਓ, ਇਹਨੂੰ ਚੈਨੀ ਗੋਸਲ ਚਲਾ ਦਿਓ। ਦੇਖਿਓ ਆਹ ਚੈਨੀ ਗੋਸਲ ਇਹ ਮੇਰੇ ਆ ਖਿੱਚਣਾ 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 ਆ ਕਹਿੰਦਾ ਖਿੱਚਣਾ ਪੈਣਾ। ਅਗਲੇ ਗੇੜੇ ਕਹਿੰਦਾ ਆਪ ਜਗਾਣੇ ਲੱਗ ਜਾਣੀਆਂ ਨੇ ਤੇਰੀ ਤਾਲ ਆ ਦੂਜੇ ਗੇੜੇ ਸਿਖਾਲੀ ਹੋ ਜਾਣੀ ਆ। ਆਹ ਵੇਖੋ ਮੈਦਾਨ ਦੇ ਵਿੱਚ ਚੈਨੀ ਗੋਸਲ ਮੇਰੇ ਵੀਰੋ, ਆਹ ਮੁੰਡਾ ਹਰਿਆਣੇ ਦਾ Tractor ਕਹਿੰਦੇ ਹਰਿਆਣੇ ਵਾਲਾ। ਆਹ ਵੇਖੋ ਕਿ ਦੂਧ ਦਹੀਂ ਕਾ ਖਾਣਾ ਨੰਬਰ ਇੱਕ ਹਰਿਆਣਾ, ਆਹ ਦੂਧ ਦਹੀਂ ਕਾ ਖਾਣਾ ਤੇ ਨੰਬਰ ਇੱਕ ਹਰਿਆਣਾ। ਆਹ ਵੇਖੋ ਮੈਦਾਨ ਦੇ ਵਿੱਚ ਅਜੇ ਤੇ ਪਹਿਲਾ ਆਹ ਪਹਿਲੇ ਗੇੜੇ ਹੀ ਮੇਰੇ ਵੀਰੋ ਬਿਨਾਂ ਚੁੱਲ੍ਹਿਆਂ ਤੋਂ ਅੱਗ ਨਿਕਲਣ ਲੱਗੀ ਆ।
ਉਹ ਕਹਿੰਦਾ ਉਹ ਸਲੈਂਸਰਾਂ ਚੋਂ ਅੱਗ ਨਿਕਲਣ ਲੱਗ ਗਈ ਆ, ਇਹਦੀ ਭੱਠੀ ਲਾਲ ਹੋਈ ਜਾਂਦੀ ਆ।
ਓ ਰਸਤੇ ਤਾੜੀ ਮਾਰੋ ਤਾੜੀ, ਓ ਬੱਲੇ ਬੱਲੇ, ਓ ਸੰਗਤ ਨਾ ਝੂਠੀ।
ਰਾਣਾ ਭਾਜੀ ਇਹ ਦੇਖੋ ਮੇਲਾ।
ਬੱਲੇ ਬੱਲੇ ਓਏ ਕਿਆ ਬਾਤ ਆ ਜੱਟਾ, ਕਿਆ ਬਾਤ ਆ। ਕਹਿੰਦੇ ਆਰ ਦਾ ਨਜ਼ਾਰਾ ਮੱਚ ਕੇ ਤਾੜੀ ਨਹੀਂ, ਤਾੜਾ ਵੱਜਣਾ ਚਾਹੀਦਾ, ਉਹ ਤਾੜਾ ਵੱਜਣਾ ਚਾਹੀਦਾ। ਬੱਲੇ ਬੱਲੇ,
ਕੋਸ਼ਿਸ਼ ਤਾਂ ਕੀਤੀ ਸੀ ਸਰਪੰਚ ਸਾਹਿਬ। ਆਏ ਆ ਨਜ਼ਾਰੇ ਵਾਲੀ ਗੱਲ, ਇੱਕ ਵਾਰੀ ਮੈਚ ਵਧੀਆ ਲੱਗਿਆ ਤਾੜੀ ਮਾਰ ਦੋ ਜੀ ਸਾਰੇ ਜਾਣੇ। ਇਹ Tractor ਕਹਿੰਦੇ ਹਰਿਆਣੇ ਤੋਂ ਪੁੱਜਿਆ, ਇਹਦਾ ਤੰਗੇੜੀ ਪਿੰਡਾ ਕੁਰੂਕਸ਼ੇਤਰ ਜ਼ਿਲ੍ਹਾ, ਤੇ ਇਹਦਾ ਸਮਾਂ ਦੋ ਮਿੰਟ ਦੋ ਸਕਿੰਟ ਤੇ ਆਹ ਕਹਿੰਦੇ ਉਨਤਾਲੀ ਮਾਈਕਰੋ ਨੇ ਮੇਰੇ ਵੀਰੋ, ਦੋ ਮਿੰਟ ਦੋ ਸੈਕਿੰਡ ਤੇ ਉਨਤਾਲੀ ਮਾਈਕਰੋ ਮੇਰੇ ਵੀਰੋ। ਇਹ ਕਹਿੰਦੇ ਕਿਤੇ ਨਾ ਕਿਤੇ Holland ਹਾਵੀ ਹੋ ਗਿਆ, ਇਹਨੇ ਲਵੇ ਲੱਗਣ ਦੀ ਕੋਸ਼ਿਸ਼ ਕੀਤੀ ਸੀ ਮੇਰੇ ਵੀਰੋ।
ਲੈ ਵੀ ਰਾਣੇ ਬਾਈ, ਇਹ ਜਿਹੜੀ ਜ਼ਰੂਰ ਸਾਡੇ ਵਾਸਤੇ ਪਹੁੰਚਦੀ ਕਰ ਦਿਓ।
ਇਹ ਚਾਹ ਦਾ ਥੋੜਾ ਜਿਹਾ ਸ਼ੌਕੀਨ ਮੁੰਡਾ ਜ਼ਿਆਦਾ, ਕਈ ਵਾਰੀ ਅਸੀਂ ਪਹਿਲਾਂ John Deere John Deere ਦਾ ਮੈਚ ਚੱਲਿਆ, ਉਹ ਦਾ ਕੰਮ ਕਰਿਆ ਸਵਰਾਜ ਨੇ, ਫਿਰ ਕਹਿੰਦੇ ਸਵਰਾਜ ਸਵਰਾਜ ਹੋ ਗਈ।
ਬਾਈ ਦਾ ਸਕੂਲੋਂ ਆਇਆ ਲੱਗਦਾ ਆਪਣਾ Tractor ਹੀ। ਬਹੁਤ ਬਹੁਤ ਵੀਰੇ ਗੁੱਡ ਲੱਕ ਤੁਹਾਨੂੰ, ਬੈਸਟ ਆਫ ਲੱਕ।
ਕਿਹੜਾ ਗਰੁੱਪ ਹੈ?
ਕਿਹੜਾ ਪਿੰਡ ਵੀਰੇ?
ਤਲਵੰਡੀ।
ਤਲਵੰਡੀ। ਕਿਹੜਾ?
ਤਲਵੰਡੀ ਮੋਹਰ ਸਿੰਘ।
ਅੱਛਾ,
ਕਿਹੜਾ ਗਰੁੱਪ ਆਪਣਾ? ਆਪਣਾ ਗਰੁੱਪ ਪਚਵੰਜਾ ਛਪੰਜਾ ਵਾਲੇ ਤੇ ਰੈੱਡ ਫਾਇਰ ਵਾਲੇ ਆ। ਠੀਕ ਹੈ, ਠੀਕ।
ਪਹਿਲਾ ਮੇਲਾ ਬਾਈ ਕਿ ਪਹਿਲਾਂ ਵੀ?
ਹਾਂ, ਪਹਿਲਾਂ ਇੱਕ ਤਵੀਆਂ ਤੇ ਲਾ ਕੇ ਵੇਖਿਆ ਸੀਗਾ।
ਅੱਛਾ, ਲਾਇਆ ਹੀ ਉੱਥੇ।
ਵੈਸੇ ਹੀ ਮੇਲਾ ਵੇਖਣ ਹੀ ਆਏ ਹਾਂ ਤੇ ਅਸੀਂ ਕਿਹਾ ਲਾ ਲਈਏ।
ਅੱਛਾ, ਤੁਹਾਡਾ ਨੇੜੇ ਹੀ ਆ ਪਿੰਡ?
ਹਾਂਜੀ, ਨੇੜੇ ਹੀ ਆ।
ਹੁਣ
ਕਿੰਨੀ ਕੁ ਦੂਰ ਆ?
ਆਪਣਾ ਇੱਥੋਂ ਹੋਣਾ ਵਾ ਪੈਂਤੀ ਚਾਲੀ ਕਿਲੋਮੀਟਰ ਹੀ।
ਉਧਰ ਪਿੰਡ ਬਰਨਾਲੇ ਤੋਂ
ਠੀਕ, ਚੱਲ ਵਧੀਆ ਵਧੀਆ।
ਹੁਣ ਜਿਹੜਾ Tractor ਦੌੜੇਗਾ, ਪਿੰਡ ਬਰਨਾਲੇ ਤੋਂ ਆਏ ਆ ਅਠਾਰਾਂ ਦਸ ਸੱਠ ਮਾਡਲ, ਉਹਨਾਂ ਦੇ ਫਾਦਰ ਸਾਹਿਬ ਰਾਣਾ ਸਿੰਘ ਜੀ ਔਰ ਨਾਲ ਪੱਧਰੀ
ਕੇਰਾਂ ਦਾ ਟਰਾਲੀ ਨੂੰ ਚੱਕ ਚੱਕ ਮਾਰਦੇ ਆ ਚੰਦਰੇ।
ਦਾਮ ਦੇ ਮਾਮਾ ਜੀ ਨਿਸ਼ਾਨ ਸਿੰਘ ਜੀ, ਹਜ਼ਾਰਾ ਸਿੰਘ ਜੀ
ਹੁਣ ਟਰੈਕਟਰ ਤਕਰੀਬਨ ਸਹੀ ਕਰਨ ਲੱਗ ਗਏ ਯਾਰ।
ਤੇ ਨਾਲ ਨਿਆਮਤ ਸਿੰਘ ਜੀ, ਉਹ ਜਿਹੜੇ ਆਹ Tractor ਨੂੰ ਸਪਾਂਸਰ ਕਰਦੇ ਆ।
ਮਾੜੇ ਇੱਥੇ ਲਾ ਲਓ ਜੀ, ਉਰੇ ਲਾ ਲਓ, ਕਰ ਲਓ ਕਰ ਲਓ ਬਸ। ਇੱਕ ਦੋ ਤਿੰਨ ਸਟਾਰਟ। ਉਹ ਕਹਿੰਦੇ ਤਲਵੰਡੀ ਬੁੱਧ ਸਿੰਘ ਵਾਲੇ ਤੋਂ ਪੁੱਜਿਆ ਇਹ Tractor ਮੇਰੇ ਮਿੱਤਰੋ, ਤਰਨਤਾਰਨ ਜ਼ਿਲ੍ਹੇ ਦਾ ਕਹਿੰਦੇ ਪ੍ਰਸਿੱਧ ਪਿੰਡ ਆ ਆਹ ਤਲਵੰਡੀ ਬੁੱਧ ਸਿੰਘ ਤੋਂ। ਕਹਿੰਦੇ ਇਸ ਵੇਲੇ ਹੁਣ ਨਿਊ Holland ਛੱਤੀ ਤੀਹ ਜਾ ਰਿਹਾ ਮੇਰੇ ਵੀਰੋ। ਛੱਤੀ ਤੀਹ ਨੇ ਕਹਿੰਦੇ ਕਮਾਲ ਕਰਤੀ, ਛੱਤੀ ਤੀਹ ਨੇ ਮੇਲੇ ਦੇ ਵਿੱਚ ਰੋਮਾਂਸ ਕਰਤਾ।
ਟਰਾਲੀ ਦੇ ਟਾਇਰਾਂ ਨੂੰ ਮਿੱਟੀ ਦੇਖੋ ਲੱਗਦੀ।
ਤੇ ਉਧਰਲੇ ਪਾਸੇ ਹੁਣ ਦੇਖੀਏ ਅਗਲਾ ਮੈਚ ਵੀ ਕਹਿੰਦੇ ਛੱਤੀ ਤੀਹ ਦਾ, ਉਹ ਕਹਿੰਦੇ ਨਿਊ Holland ਦਾ ਕੋਈ ਸਪੈਸ਼ਲ ਐਡੀਸ਼ਨ ਲਈ ਫਿਰਦਾ, ਕਹਿੰਦੇ ਕੋਈ ਛੱਤੀ ਤੀਹ ਇੱਥੇ ਲਈ ਫਿਰਦਾ।
ਗੱਲਾਂ ਵੱਖਰੀਆਂ ਨਹੀਂ ਹੋਈਆਂ ਨੇ। ਜੱਗੇ ਕਰੀ ਕਿਹੜਾ ਗੱਲ, Tractor ਅੱਗੇ ਵੱਲ ਨੂੰ ਜਾ ਰਿਹਾ।
ਆਓ ਅੱਗੇ ਵੱਲ ਨੂੰ ਜਾ ਰਿਹਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਆਓ ਦੇਖੋ ਸਾਹਮਣੇ ਮੇਰੇ ਵੀਰੋ, ਸਿੱਖ ਸਰਦਾਰ ਗੱਭਰੂ ਆ। ਆਓ ਜਿਹੜਾ Tractor ਦਾ ਪਾਇਲਟ ਆ, ਸਿੱਖ ਸਰਦਾਰ ਗੱਭਰੂ। ਐਨ ਕਹਿੰਦੇ ਸ਼ੌਕ ਵੱਖੋ ਵੱਖਰੇ ਨੇ ਮੇਰੇ ਵੀਰੋ ਪੰਜਾਬੀਆਂ ਦੇ।
ਉਧਰ ਨਵ ਕਰਨ ਕੈਨੇਡਾ ਤੇ ਨਵ ਯੂ ਐਸ ਏ ਵੱਲੋਂ ਜਿਹੜੇ Tractor ਨੇ ਨੰਬਰ ਤੋੜਿਆ, ਉਹਦੇ ਲਈ ਵੱਡਾ ਮਾਣ ਭੇਜਿਆ ਦੋ ਹਜ਼ਾਰ ਦਾ, ਤੇ ਭਰਾ ਸਾਡੇ ਮਿਲਣਗੇ, ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਨੇ ਬਾਈ ਨਵ ਕਰਨ ਕੈਨੇਡਾ ਤੇ ਨਵ ਯੂ ਐਸ ਏ।
ਨਵ ਕਰਨ ਕੈਨੇਡਾ ਤੇ ਹਰਕਰਨ ਕੈਨੇਡਾ ਤੇ ਨਵ ਯੂ ਐਸ ਏ।
ਹਰਕਰਨ ਕੈਨੇਡਾ, ਹਰਕਰਨ। ਆਓ ਬਾਹਰ ਵਾਲਾ ਰੱਬਾ ਦਰਸ਼ਕੋ, ਉਹ ਬੱਲੇ ਬੱਲੇ ਬੱਲੇ, ਇਹ ਵੀ ਨੱਚਣ ਟੱਪਣ ਲੱਗ ਗਏ Tractor. ਉਹ ਜਦੋਂ ਕਹਿੰਦੇ ਦਰਸ਼ਕਾਂ 'ਚ ਹਲਚਲ ਜੀ ਮੱਚ ਜੇ ਤਾਂ ਜੱਗਿਆ ਕਹਾਣੀ
ਆਹ ਹੋਰ ਹੋ ਜਾਂਦੀ ਆ, ਫੇਰ ਪਤਾ ਲੱਗਦਾ, ਫੇਰ ਪਤਾ ਲੱਗਦਾ ਵੀ ਲੋਕਾਂ ਨੂੰ ਨਜ਼ਾਰੇ ਇੱਥੇ ਆ ਕੇ ਆਉਣੋਂ ਹਟ ਗਏ।
ਉਹ ਕਹਾਣੀ ਹੋਰ ਹੋ ਜਾਂਦੀ ਆ। ਆਏ ਹਾਏ, ਜੇ ਨਾ ਰੁਕਦਾ ਨਾ ਗੱਲ ਕੁਝ ਹੋਰ ਹੋਣੀ ਸੀ। Tractor 'ਚੋਂ ਛੱਲੇ ਕੱਢਿਆ ਕਿ ਕੱਢਦਾ ਸਲੈਂਸਰਾਂ 'ਚੋਂ ਗੋਲ ਗੋਲ ਛੱਲੇ ਆ। ਮਾਝੇ ਮਾਲਵੇ ਦੁਆਬੇ ਵਿੱਚ ਪੂਰੀ ਬੱਲੇ ਬੱਲੇ ਆ। ਆ ਪੈਸੇ ਲੈ ਜਾਓ ਮੈਂ ਤੋਂ ਭਾਈ ਹਰ।